ਦੇਖੋ ਜੀ, ਮੈਂ ਨਾ ਇੱਕ ਜਿਹੜਾ ਗਾਣਾ ਚੱਲਿਆ ਸੀਗਾ, ਹਾਏ ਰੇ ਦੁਨੀਆ ਕਿਆ ਕਿਆ ਰੰਗ ਦਿਖਾਏ, ਉਹਦੇ ਵਿੱਚ ਪੂਰੀ ਦੁਨੀਆ ਨੂੰ ਗਾਲ ਕੱਢੀ ਗਈ ਸੀ ਔਰ ਮੈਂ ਕੱਲ ਕੰਪਲੇਂਟ ਦਿੱਤੀ ਸੀ। ਅੱਜ ਦੁਪਹਿਰੇ ਇੱਕ ਬੰਦੇ ਦਾ ਫੋਨ ਆਇਆ ਕਿ ਤੂੰ ਕੰਪਲੇਂਟ ਵਾਪਸ ਲਏਗਾ ਕਿ ਨਹੀਂ ਲਏਗਾ? ਮੈਂ ਕਿਹਾ ਜੇ ਮੈਂ ਨਹੀਂ ਲਵਾਂਗਾ ਤੂੰ ਕੀ ਕਰੇਗਾ? ਇਹ ਬੰਦੇ ਜੀ ਇੱਥੇ ਇੱਕ ਤੇ ਕੂਲਰ ਪੀਜ਼ਾ ਵਾਲੇ ਹੈਗੇ ਆ, ਦੋ ਬੰਦੇ ਜਣੇ, ਇੱਕ ਜਿਹਨੇ ਸਿੰਗਰ ਆ ਗਾਣਾ ਲਿਖਿਆ, ਇੱਕ ਜਿਹਨੇ ਗਾਇਆ, ਇੱਕ ਰੈਪਰ ਆ ਉਹ ਬਾਦਸ਼ਾਹ ਔਰ ਇੱਕਾ ਬਾਦਸ਼ਾਹ। ਅੜਿੱਕੇ ਲੈ ਲੈਣਾ, ਚੁੱਪ ਕਰਕੇ ਵੀਡੀਓ ਵਾਪਸ ਲੈ, ਨਹੀਂ ਤੇ ਤੈਨੂੰ ਫਿਰ ਕਹਿੰਦਾ ਫਿਰ ਸਿੱਧੇ ਗੋਲੀਆਂ ਮਰਵਾ। ਔਰ ਇੱਕ ਵੱਡੀ ਗੱਲ ਇਹ ਹੈ ਕਿ ਦੇਖੋ ਜੀ, ਉਹ ਕਹਿੰਦੇ ਕਿ ਅਸੀਂ ਤੁਹਾਨੂੰ ਕਿਸੇ ਨਾ ਕਿਸੇ ਮਸਲੇ ਤੇ ਕਿਸੇ ਨਾ ਕਿਸੇ ਵੀਡੀਓ 'ਚ ਡ੍ਰੌਪ ਕਰਕੇ ਜਾਂ ਵੀਡੀਓ ਵਿੱਚ ਕੁਛ ਐਂਗਲ ਲਗਾ ਕੇ ਤੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਆਪਾਂ ਪੂਰੀ ਕਰਨੀ ਆ ਔਰ ਤੇਰੇ ਕੋਲ ਮਾਫੀ ਵੀ ਮੰਗਾਵਾਂਗੇ। ਜਦੋਂ ਤੂੰ ਮਾਫੀ ਮੰਗਣਾ ਹੈਗਾ, ਉੱਥੇ ਭੀੜ ਦੇ ਵਿੱਚ ਤੈਨੂੰ ਕੁੱਟਾਂਗੇ, ਮਾਰਾਂਗੇ ਤੇ ਦੇਖਾਂਗੇ ਤੈਨੂੰ ਕੌਣ ਪੁਲਿਸ ਪ੍ਰਸ਼ਾਸਨ ਬਚਾਉਂਦਾ ਵਾ।
ਨੀਟੂ ਭਾਜੀ, ਕੀ ਮਸਲਾ ਹੋਇਆ? ਤਾਂ ਕਿਹਾ ਜਾ ਰਿਹਾ ਤੁਹਾਨੂੰ ਜਾਨੋਂ ਮਾਰਨ ਧਮਕੀਆਂ ਨੇ, ਕੀ ਪੂਰੀ ਗੱਲਬਾਤ ਕੀ ਹੈ?
ਦੇਖੋ ਜੀ, ਮੈਂ ਨਾ ਇੱਕ ਜਿਹੜਾ ਗਾਣਾ ਚੱਲਿਆ ਸੀਗਾ, ਹਾਏ ਰੇ ਦੁਨੀਆ ਕਿਆ ਕਿਆ ਰੰਗ ਦਿਖਾਏ, ਉਹਦੇ ਵਿੱਚ ਪੂਰੀ ਦੁਨੀਆ ਨੂੰ ਗਾਲ ਕੱਢੀ ਗਈ ਸੀ ਔਰ ਮੈਂ ਕੱਲ ਕੰਪਲੇਂਟ ਦਿੱਤੀ ਸੀ। ਅੱਜ ਦੁਪਹਿਰੇ ਇੱਕ ਬੰਦੇ ਦਾ ਫੋਨ ਆਇਆ ਕਿ ਤੂੰ ਕੰਪਲੇਂਟ ਵਾਪਸ ਲਏਗਾ ਕਿ ਨਹੀਂ ਲਏਗਾ? ਮੈਂ ਕਿਹਾ ਜੇ ਮੈਂ ਨਹੀਂ ਲਵਾਂਗਾ ਤੂੰ ਕੀ ਕਰੇਗਾ? ਕਹਿੰਦਾ ਅਸੀਂ ਕੋਈ ਨਾ ਕੋਈ ਤੇਰੇ ਤੇ ਐਲੀਗੇਸ਼ਨ ਲਾਉਂਦੇ ਰਵਾਂਗੇ, ਕੋਈ ਕਵਾਂਗੇ ਤੇਰੀ ਵੀਡੀਓ ਵਾਇਰਲ ਹੋ ਗਈ ਜਾਂ ਤੈਨੂੰ ਕੋਈ ਦਬਾਉਂਦੇ ਰਵਾਂਗੇ ਜਾਂ ਕਿਸੇ ਨਾ ਕਿਸੇ ਤੈਨੂੰ ਤਰੀਕੇ ਨਾਲ ਫਿਰ ਅੜਿੱਕੇ ਲੈ ਲੈਣਾ, ਚੁੱਪ ਕਰਕੇ ਵੀਡੀਓ ਵਾਪਸ ਲੈ, ਨਹੀਂ ਤੇ ਤੈਨੂੰ ਫਿਰ ਕਹਿੰਦਾ ਫਿਰ ਸਿੱਧੇ ਗੋਲੀਆਂ ਮਰਵਾਵਾਂਗੇ। ਇੰਨੀ ਗੱਲ ਉਹਨੇ ਖੁੱਲ੍ਹ ਕੇ ਬੰਦੇ ਨੇ ਕੀਤੀ ਤੇ ਮੈਂ ਵੀ ਉਹਨੂੰ ਅੱਗੋਂ ਗਾਲ ਕੱਢੀ ਕਿ ਜੋ ਤੇਰੇ ਕੋਲ ਹੁੰਦਾ ਤੂੰ ਕਰ ਲਾ, ਮੈਂ ਆਪਣੀ ਕੰਪਲੇਂਟ ਨਹੀਂ ਲੈਣੀ ਵਾਪਸ ਔਰ ਮੈਂ ਪਰਚਾ ਤੇਰੇ ਕੋਲ ਦਰਜ ਕਰਾ ਕੇ ਰਹੂੰਗਾ ਉਹਨਾਂ ਉੱਤੇ ਪੰਜਾਂ ਤੇ। ਤੇ ਮੈਂ ਕਮਿਸ਼ਨਰ ਸਾਹਿਬ ਨੂੰ ਇਹ ਮੰਗ ਕਰਦਾ ਛੋਟੀ ਜੀ ਬਈ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਮੇਰੀ ਕੰਪਲੇਂਟ ਨੂੰ ਅੱਗੇ ਲੈ ਕੇ ਜਾਇਆ ਜਾਵੇ।
ਨੀਟੂ ਜੀ, ਕਿੰਨੇ ਦਿਨ ਪਹਿਲਾਂ ਤੁਸੀਂ ਸ਼ਿਕਾਇਤ ਦੇ ਕੇ ਆਏ ਸੀ?
ਸਰ, ਇਹ ਮੈਂ ਕੱਲ੍ਹ ਹੀ ਦਿੱਤੀ ਹੈ ਤੇ ਕੱਲ੍ਹ ਐਕਚੁਅਲੀ ਵੀਡੀਓ ਵਿੱਚ ਸਾਡੀ ਵੀਡੀਓ ਬੜੀ ਵਾਇਰਲ ਹੋਈ ਹੈ, ਉਹਦੇ ਕਰਕੇ ਹੀ ਸਾਨੂੰ ਇਹ ਸਭ ਆਈਆਂ ਧਮਕੀਆਂ। ਔਰ ਇੱਕ ਵੱਡੀ ਗੱਲ ਇਹ ਹੈ ਕਿ ਦੇਖੋ ਜੀ, ਉਹ ਕਹਿੰਦੇ ਕਿ ਅਸੀਂ ਤੁਹਾਨੂੰ ਕਿਸੇ ਨਾ ਕਿਸੇ ਮਸਲੇ ਤੇ ਕਿਸੇ ਨਾ ਕਿਸੇ ਵੀਡੀਓ 'ਚ ਡ੍ਰੌਪ ਕਰਕੇ ਜਾਂ ਵੀਡੀਓ ਵਿੱਚ ਕੁਛ ਐਂਗਲ ਲਗਾ ਕੇ ਤੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਆਪਾਂ ਪੂਰੀ ਕਰਨੀ ਆ ਔਰ ਤੇਰੇ ਕੋਲ ਮਾਫੀ ਵੀ ਮੰਗਾਵਾਂਗੇ। ਜਦੋਂ ਤੂੰ ਮਾਫੀ ਮੰਗਣਾ ਹੈਗਾ, ਉੱਥੇ ਭੀੜ ਦੇ ਵਿੱਚ ਤੈਨੂੰ ਕੁੱਟਾਂਗੇ, ਮਾਰਾਂਗੇ ਤੇ ਦੇਖਾਂਗੇ ਤੈਨੂੰ ਕੌਣ ਪੁਲਿਸ ਪ੍ਰਸ਼ਾਸਨ ਬਚਾਉਂਦਾ ਵਾ।
ਨੀਟੂ, ਬੰਦੇ ਪਤਾ ਲੱਗੇ ਕੌਣ ਸੀ? ਫੋਨ ਤੇ ਕੀ ਕਿਹਾ ਉਹਨੇ ਤੁਹਾਨੂੰ ਗੱਲ ਕਰਨ ਲੱਗੇ?
ਬੰਦੇ ਨਹੀਂ ਪਤਾ ਲੱਗੇ, ਪਰ ਮੈਂ ਵੀ ਥੋੜੀ ਬਦਤਮੀਜ਼ੀ ਨਾਲ ਫਿਰ ਬੋਲਿਆ, ਮੈਂ ਵੀ ਗਾਲ ਮੰਦਾ ਕੱਢਿਆ ਕਿਉਂਕਿ ਐਕਚੁਅਲੀ ਉਹ ਹਟਦੇ ਨਹੀਂ ਸੀ ਪਏ। ਉਹ ਇਦਾਂ ਦੀ ਬਾਰ-ਬਾਰ ਧਮਕੀ ਦੇ ਰਹੇ ਸੀ। ਮੈਨੂੰ ਡਰ ਡੁਰ ਨਹੀਂ ਹੈਗਾ, ਪਰ ਮੈਨੂੰ ਕੱਲ੍ਹ ਕੁਝ ਹੋ ਜਾਂਦਾ ਹੈ, ਇਹਦੇ ਜ਼ਿੰਮੇਦਾਰ ਪੰਜ ਬੰਦੇ ਆ, ਇਹਨਾਂ ਪੰਜਾਂ ਨੂੰ ਗ੍ਰਿਫਤਾਰ ਕਰਨ ਦੀ ਮੈਂ ਹੱਥ ਜੋੜ ਕੇ ਅਪੀਲ ਕਰਦਾ ਕਮਿਸ਼ਨਰ ਸਾਹਿਬ ਨੂੰ ਕਿ ਇਹਨਾਂ ਦੇ ਛੇਤੀ ਛੇਤੀ ਨੱਥ ਪਾਈ ਜਾਵੇ, ਕਿਉਂਕਿ ਇਦਾਂ ਦੇ ਬੰਦੇ ਨਹੀਂ ਖੁੱਲੇ ਛੱਡੇ ਜਾ ਸਕਦੇ।
ਨੀਟੂ, ਹੈ ਕੌਣ ਹੈ ਬੰਦੇ ਜਿਨ੍ਹਾਂ ਨੇ ਫੋਨ ਆਇਆ?
ਇਹ ਬੰਦੇ ਜੀ ਇੱਥੇ ਇੱਕ ਤੇ ਕੂਲਰ ਪੀਜ਼ਾ ਵਾਲੇ ਹੈਗੇ ਆ, ਦੋ ਬੰਦੇ ਜਣੇ, ਇੱਕ ਜਿਹਨੇ ਸਿੰਗਰ ਆ ਗਾਣਾ ਲਿਖਿਆ, ਇੱਕ ਜਿਹਨੇ ਗਾਇਆ, ਇੱਕ ਰੈਪਰ ਆ ਉਹ ਬਾਦਸ਼ਾਹ ਔਰ ਇੱਕਾ ਬਾਦਸ਼ਾਹ।
ਨਹੀਂ ਤਾਂ ਮੈਂ ਗੱਲ ਕਰ ਰਿਹਾ, ਤੈਨੂੰ ਧਮਕੀਆਂ ਕਿਹਨੇ ਦਿੱਤੀ ਹੈ?
ਸਰ, ਇਹ ਫੋਨ ਤੇ ਆਈਆਂ, ਸ਼ਕਲ ਨਹੀਂ ਸੀਗੀ।
ਨਹੀਂ, ਨਾਮ ਬੋਲਿਆ ਉਹਨੇ ਆਪਣਾ?
ਨਾਮ ਨਹੀਂ ਬੋਲਿਆ। ਉਹ ਕਹਿੰਦਾ, "ਹੈਲੋ, ਨੀਟੂ ਬੋਲਦਾ?" ਮੈਂ ਕਿਹਾ, "ਹਾਂਜੀ।" ਉਹ ਕਹਿੰਦਾ, "ਚੁੱਪ ਕਰ, ਕੰਪਲੇਂਟ ਵਾਪਸ ਲੈਣੀ ਕਿ ਜੁੱਤੀਆਂ ਖਾਣੀਆਂ?" ਇੱਦਾਂ ਸਿੱਧਾ ਉਹਨੇ ਡਾਇਰੈਕਟ ਕਿਹਾ। ਫਿਰ ਮੈਂ ਵੀ ਲੈਂਗੁਏਜ ਉਲਟੀ ਵਰਤੀ ਤੇ ਉਹਦੇ ਵਿੱਚ ਸਾਡੇ ਕੋਲ ਨਾ ਰਿਕਾਰਡਿੰਗ ਹੋ ਚੁੱਕੀ ਨਾ ਹੁਣ ਅਗਲਾ ਮੈਂ ਰਿਕਾਰਡਿੰਗ ਸਾਡੇ ਲਗਾ ਲਿਆ। ਅਗਲੀ ਹਰ ਕਾਲ ਆਉਣ ਵਾਲੀ ਮੈਂ ਰਿਕਾਰਡਿੰਗ ਤੇ ਲਾਈ ਆ ਔਰ ਮੈਂ ਇਹ ਪੰਜਾਂ ਬੰਦਿਆਂ ਨੂੰ ਮੈਂ ਜਦ ਤੱਕ ਪਰਚਾ ਨਹੀਂ ਕੱਟਿਆ ਤਦ ਤੱਕ ਮੈਂ ਚੈਨ ਨਾਲ ਨਹੀਂ ਬੈਠੂੰਗਾ, ਚਾਹੇ ਮੈਨੂੰ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਏ, ਚਾਹੇ ਮੈਨੂੰ ਸੁਪਰੀਮ ਕੋਰਟ ਦਾ, ਕਿਸੇ ਨਾ ਕਿਸੇ। ਮੈਂ ਹੱਥ ਜੋੜ ਕੇ ਵਕੀਲਾਂ ਨੂੰ ਵੀ ਇਹ ਬੇਨਤੀ ਕਰਨਾ ਚਾਹੁੰਦਾ ਔਰ ਜੱਜ ਸਾਹਿਬ ਨੂੰ ਵੀ, ਛੇਤੀ ਤੋਂ ਛੇਤੀ ਇਹਨਾਂ ਬੰਦਿਆਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ, ਜਿਹੜਾ ਕਿ ਸਾਰੀ ਦੁਨੀਆ ਨੂੰ ਗਾਲਾਂ ਕੱਢੀ ਜਾਂਦਾ ਪਿਆ ਜੇ?
ਜਦੋਂ ਤੈਨੂੰ ਆਈ ਹੈ ਧਮਕੀਆਂ, ਉਸ ਤੋਂ ਬਾਅਦ ਤੂੰ ਪੁਲਿਸ ਨੂੰ ਦੱਸੀ ਗੱਲ?
ਨਹੀਂ, ਮੈਂ ਦੇਖੋ ਜੀ, ਮੈਂ ਕਮਿਸ਼ਨਰ ਸਾਹਿਬ ਨੂੰ ਦੱਸੂਗਾ, ਮੈਂ ਪੁਲਿਸ ਨੂੰ ਕਿੱਦਾਂ ਦੱਸਾਂ? ਮੈਂ ਜਦ ਪਰਚਾ ਪੁਲਿਸ ਨੂੰ ਕਮਿਸ਼ਨਰ ਸਾਹਿਬ ਨੂੰ ਦਿੱਤਾ ਤੇ ਮੈਂ ਕਮਿਸ਼ਨਰ ਜੇ ਨਹੀਂ ਗੱਲ ਸੁਣੂਗੇ ਤੇ ਫਿਰ ਆਪ ਸਮਝਾਂਗੇ ਵੀ ਦੁਨੀਆ ਪਤਾ ਹੀ ਇਸ ਦੁਨੀਆ ਨੂੰ ਕੀ ਹੁੰਦਾ ਕਿ ਹਮੇਸ਼ਾ ਤਗੜੇ ਦੀ ਚੱਲਦੀ ਹੈ, ਮਾੜੇ ਦੀ ਕਿੱਥੇ ਚੱਲਦੀ ਹੈ। ਇਹ ਗੱਲ ਦੁਨੀਆ ਨੂੰ ਗਾਲਾਂ ਕੱਢੀਆਂ ਗਈਆਂ ਤੇ ਮੈਂ ਤਾਂ ਸਾਹਮਣੇ ਆਇਆ, ਮੈਨੂੰ ਕੋਈ ਲੋੜ ਨਹੀਂ ਸਾਹਮਣੇ ਆਉਣ ਦੀ। ਪਰ ਜੇ ਮੇਰੀ ਬੇਨਤੀ ਨਹੀਂ ਸਵੀਕਾਰ ਕਰਨਗੇ ਕਮਿਸ਼ਨਰ ਸਾਹਿਬ, ਫਿਰ ਮੈਂ ਡੀਜੀਪੀ ਸਾਹਿਬ ਕੋਲ ਵੀ ਜਾਊਂਗਾ, ਫਿਰ ਮੈਂ ਅਦਾਲਤ 'ਚ ਵੀ ਪਹੁੰਚੂੰਗਾ, ਕਿਉਂਕਿ ਮੈਂ ਨਹੀਂ ਪਿੱਛੇ ਹਟੂੰਗਾ ਹੁਣ। ਨਾ ਮੈਨੂੰ ਕੋਈ ਲੋਕ ਬੰਦੇ ਕਹਿੰਦੇ ਕਿ ਤੂੰ ਪੈਸੇ ਲੈਣ ਦਾ ਮਾਰਾ, ਜੇ ਮੈਂ ਪੈਸੇ ਲੈਣ ਹੁੰਦੇ ਤੇ ਮੈਂ ਪਰਚਾ ਦਰਜ ਕੀ ਮੰਗਦੀ ਕਿਉਂ ਕਰਦਾ? ਪਰ ਅੱਜ ਇਹਨਾਂ ਨੇ ਵੱਡੀ ਗਲਤੀ ਇਹ ਕਰਤੀ ਜਿਹੜੀ ਮੈਨੂੰ ਧਮਕੀ ਦਵਾਤੀ ਹੈ। ਜੇ ਹੁਣ ਧਮਕੀ ਦਵਾ ਹੀ ਦਿੱਤੀ ਹੈ ਤੇ ਫਿਰ ਹੁਣ ਆਪਾਂ ਚੱਲ ਪਏ ਸਿੱਧੇ, ਆਪਾਂ ਸੱਚਾਈ ਦੇ ਰਸਤੇ 'ਚ ਆ ਭਾਜੀ। ਮੈਨੂੰ ਪਤਾ ਲੋਕਾਂ ਨੇ ਮੇਰੀ ਇਹ ਵੀਡੀਓ ਜੋੜ ਜਾੜ ਕੇ, ਕਿਸੇ ਨੇ ਤੋੜ ਮਰੋੜ ਕੇ, ਧਰਮ ਦੇ ਨਾਮ ਦੇ ਉੱਤੇ, ਕਿਸੇ ਹੋਰ ਦੇ ਨਾਮ ਦੇ ਉੱਤੇ ਇਹਨਾਂ ਨੇ ਪੇਸ਼ ਕਰਨੀਆਂ ਕਰਨੀਆਂ, ਕਿਸੇ ਨਾ ਕਿਸੇ ਅੜਿੱਕੇ ਲਈਏ ਨੀਟੂ ਨੂੰ। ਪਰ ਨੀਟੂ ਇਦਾਂ ਦਾ ਬੰਦਾ ਨਹੀਂ ਹੈਗਾ, ਇਹ ਰੱਬ ਨੂੰ ਮੰਨਣ ਵਾਲਾ ਬੰਦਾ, ਸੱਚਾ ਬੰਦਾ ਵਾ। ਮੈਂ ਧਰਮਾਂ ਦੇ ਨਾਮ ਵੀ ਲੈਣਾ ਨਹੀਂ ਛੱਡ ਦਿੱਤਾ।